ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਇੱਕ ਅੰਮ੍ਰਿਤਧਾਰੀ ਸਰਦਾਰ ਮੁੰਡਾ ਆਪਣੇ ਛੋਟੇ ਜਿਹੇ ਰੋਂਦੇ ਜਵਾਕ ਨੂੰ ਆਪਣੇ ਗਲ ਨਾਲੋਂ ਲਾਹ ਕੇ ਆਪਣੀ ਘਰਵਾਲੀ ਨੂੰ ਫੜਾ ਰਿਹਾ, ਕਿਉਂਕਿ ਉਹਨਾਂ ਦੋਨਾਂ ਜੀਆਂ ਦਾ ਤਲਾਕ ਹੋ ਗਿਆ। ਉਸ ਵੀਡੀਓ ਨੇ ਬਹੁਤ ਜ਼ਿਆਦਾ ਲੋਕਾਂ ਨੂੰ ਭਾਵੁਕ ਕੀਤਾ, ਲੋਕਾਂ ਦੇ ਦਿਲ ਝੰਜੋੜ ਕੇ ਰੱਖਤੇ, ਪਰ ਉਸ ਵੀਡੀਓ ਦੇ ਪਿੱਛੇ ਦਾ ਜੋ ਅਸਲ ਸੱਚ ਆ ਉਹ ਕਿਸੇ ਨੂੰ ਨਹੀਂ ਪਤਾ। ਉਹ ਅੱਜ ਤੁਹਾਨੂੰ ਦੱਸਣਾ ਆ। ਇਹ ਵੀ ਦੱਸਣਾ ਆ ਕਿ ਉਹ ਵੀਡੀਓ ਕਿੱਥੋਂ ਦੀ ਆ, ਉਹ ਸਾਰਾ ਮਸਲਾ ਕੀ ਹੋਇਆ ਤੇ ਕਿਵੇਂ ਉਹਨਾਂ ਦਾ ਤਲਾਕ ਹੋਇਆ, ਇਹ ਸਾਰਾ ਅੱਜ ਸੱਚ ਤੁਹਾਡੇ ਸਾਹਮਣੇ ਲੈ ਕੇ ਆਏ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜਾ ਇਹ ਸਰਦਾਰ ਮੁੰਡਾ ਆ, ਅੰਮ੍ਰਿਤ ਨੇ ਛਕਿਆ ਹੋਇਆ, ਇਹਦਾ ਨਾਮ ਆ ਗੁਰਲਾਲ ਸਿੰਘ ਤੇ ਜਿਹੜੀ ਇਹਦੀ ਘਰਵਾਲੀ ਆ ਉਹਦਾ ਨਾਮ ਆ ਸੋਹਣਪ੍ਰੀਤ ਕੌਰ। ਇਹਨਾਂ ਦਾ ਪਿੰਡ ਮੱਧ ਪ੍ਰਦੇਸ਼ ਦੇ ਗਵਾਲੀਅਰ ਜ਼ਿਲ੍ਹੇ ਦੇ ਵਿੱਚ ਹੈਗਾ ਆਦਮਪੁਰ। ਆਦਮਪੁਰ ਦੇ ਇਹ ਵਸਨੀਕ ਨੇ। ਇਹਨਾਂ ਦੋਨਾਂ ਦਾ ਵਿਆਹ ਹੋਇਆ ਸੀਗਾ, ਬਹੁਤ ਸੋਹਣੀ ਜ਼ਿੰਦਗੀ ਚੱਲ ਰਹੀ ਸੀ, ਛੋਟਾ ਜਿਹਾ ਇਹਨਾਂ ਦਾ ਜਵਾਕ ਸੀਗਾ। ਤੁਹਾਨੂੰ ਪਤਾ ਵੀ ਕੁਝ ਕੁ ਔਰਤਾਂ ਦੀ ਦਿਮਾਗ ਦੀ ਚੱਕਰੀ ਪੁੱਠੀ ਚੱਲ ਜਾਂਦੀ ਆ, ਉਸੇ ਤਰ੍ਹਾਂ ਇਸ ਸੋਹਣਪ੍ਰੀਤ ਕੌਰ ਦੀ ਚੱਕਰੀ ਦਿਮਾਗ ਦੀ ਪੁੱਠੀ ਚੱਲੀ ਹੋਈ ਆ। ਜਿੱਥੋਂ ਤੱਕ ਇਹ ਮਾਮਲਾ ਲੱਗ ਰਿਹਾ, ਇਸ਼ਕ ਮੁਸ਼ਕ ਦਾ ਲੱਗ ਰਿਹਾ, ਕਿਉਂਕਿ ਜਿਹੜੀ ਇਹ ਸੋਹਣਪ੍ਰੀਤ ਸੀਗੀ ਇਹ ਪਿਛਲੇ ਮਹੀਨੇ ਦੀ ਤੇਈ ਤਰੀਕ ਨੂੰ ਬਿਨਾਂ ਦੱਸੇ ਘਰੋਂ ਫਰਾਰ ਹੋ ਗਈ ਸੀਗੀ। ਜਦੋਂ ਇਹ ਘਰੋਂ ਭੱਜ ਜਾਂਦੀ ਆ ਆਪਦੇ ਨਿੱਕੇ ਜਿਹੇ ਜਵਾਕ ਨੂੰ ਛੱਡ ਕੇ, ਆਪਦੇ ਘਰ ਵਾਲੇ ਨੂੰ ਛੱਡ ਕੇ, ਆਪਦੇ ਸੱਸ ਸਹੁਰੇ ਨੂੰ ਛੱਡ ਕੇ, ਤਾਂ ਫਿਰ ਜਿਹੜਾ ਬਾਈ ਗੁਰਲਾਲ ਸਿੰਘ ਹੁੰਦਾ ਇਹ ਆਪਦੇ ਪਿਓ ਨੂੰ ਨਾਲ ਲਿਜਾ ਕੇ ਥਾਣੇ ਵਿੱਚ ਐਫ ਆਈ ਆਰ ਦਰਜ ਕਰਾ ਦਿੰਦਾ ਕਿ ਮੇਰੀ ਘਰਵਾਲੀ ਲਾਪਤਾ, ਉਹਨੂੰ ਕਿਰਪਾ ਕਰਕੇ ਲੱਭਿਆ ਜਾਵੇ। ਤੇ ਇਹ ਹਜੇ ਐਫ ਆਈ ਆਰ ਲਿਖਾ ਕੇ ਘਰੇ ਆਉਂਦੇ ਆ, ਪੰਜ ਇੱਕ ਘੰਟਿਆਂ ਬਾਅਦ, ਯਾਨੀ ਕਿ ਸ਼ਾਮ ਦੇ ਟਾਈਮ, ਜਿਹੜਾ ਕੁੜੀ ਦਾ ਪਿਓ ਹੁੰਦਾ ਤੇ ਕੁੜੀ ਦਾ ਚਾਚਾ ਹੁੰਦਾ, ਇਹ ਦੋਨੇ ਜਣੇ ਥਾਣੇ ਜਾ ਕੇ ਸਹੁਰਿਆਂ ਉੱਪਰ ਪਰਚਾ ਦਰਜ ਕਰਾ ਆਉਂਦੇ ਆ ਕਿ ਜਿਹੜਾ ਸਾਡਾ ਜਵਾਈ ਆ ਗੁਰਲਾਲ ਸਿੰਘ, ਇਹ ਸਾਡੇ ਤੋਂ ਦਾਜ ਦੀ ਮੰਗ ਕਰਦਾ, ਸਾਡੀ ਕੁੜੀ ਨੂੰ ਕੁੱਟਦਾ ਮਾਰਦਾ ਤੇ ਸਾਡੀ ਕੁੜੀ ਬਹੁਤ ਦੁਖੀ ਆ। ਇਹ ਚੱਕ ਕੇ ਜਵਾਈ ਤੇ ਪਰਚਾ ਪਵਾ ਆਉਂਦੇ ਆ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ, ਪੁਲਿਸ ਹੁਣ ਸੋਹਣਪ੍ਰੀਤ ਨੂੰ ਲੱਭਣਾ ਸ਼ੁਰੂ ਕਰਦੀ ਆ, ਤਾਂ ਘੱਟੋ ਘੱਟ ਅੱਠ ਦਿਨਾਂ ਤੋਂ ਬਾਅਦ ਪੰਜਾਬ ਦੇ ਕਿਸੇ ਗੁਰਦੁਆਰਾ ਸਾਹਿਬ ਦੇ ਬਾਹਰ ਖੜੀ ਇਹ ਪੁਲਿਸ ਨੂੰ ਮਿਲਦੀ ਆ ਤੇ ਪੁਲਿਸ ਇਹਨੂੰ ਪੰਜਾਬ ਵਿੱਚੋਂ ਫੜ ਕੇ ਲੈ ਕੇ ਜਾਂਦੀ ਹੈ। ਹੁਣ ਇਹ ਸਿੱਧੀ ਆਪਦੇ ਪੇਕੇ ਘਰ ਚਲੀ ਜਾਂਦੀ ਹੈ, ਸਹੁਰੇ ਘਰ ਨਹੀਂ ਜਾਂਦੀ। ਤੇ ਜਦੋਂ ਇਹ ਫੜੀ ਜਾਂਦੀ ਹੈ ਅੱਠ ਦਿਨਾਂ ਤੋਂ ਬਾਅਦ, ਤਾਂ ਫਿਰ ਇਹ ਸਿੱਧੀ ਇੱਕ ਡਿਮਾਂਡ ਰੱਖ ਦਿੰਦੀ ਹੈ ਕਿ ਮੈਂ ਗੁਰਲਾਲ ਸਿੰਘ ਦੇ ਨਾਲ ਨਹੀਂ ਰਹਿਣਾ, ਨਹੀਂ ਰਹਿਣਾ, ਮੈਨੂੰ ਤਲਾਕ ਚਾਹੀਦਾ। ਉਸ ਤੋਂ ਬਾਅਦ ਚਲੋ ਜੀ ਇਹਨਾਂ ਦੀ ਪੰਚਾਇਤ ਹੁੰਦੀ ਹੈ ਥਾਣੇ ਦੇ ਵਿੱਚ ਬਹਿ ਕੇ ਤੇ ਫਿਰ ਇਹਨਾਂ ਦਾ ਤਲਾਕ ਹੁੰਦਾ। ਹੁਣ ਤੁਸੀਂ ਇਸ ਮੁੰਡੇ ਦਾ ਚਿਹਰਾ ਗੌਰ ਦੇ ਨਾਲ ਦੇਖੋ ਗੁਰਲਾਲ ਸਿੰਘ ਦਾ ਯਾਰ, ਇੱਕ ਵਾਰੀ ਨਾ ਮਨ ਭਰ ਆਉਂਦਾ ਜਦੋਂ ਛੋਟਾ ਜਿਹਾ ਜਵਾਕ ਉਹਦੇ ਗਲ ਲੱਗ ਕੇ ਰੋ ਰਿਹਾ ਹਨਾ। ਇੱਕ ਪਿਓ ਦਾ ਜਵਾਕ ਨਾਲ ਕੀ ਰਿਸ਼ਤਾ ਹੁੰਦਾ, ਇਹ ਜਿਨ੍ਹਾਂ ਦੇ ਜਵਾਕ ਛੋਟੇ ਛੋਟੇ ਉਹਨਾਂ ਨੂੰ ਪਤਾ ਹੋਊਗਾ ਯਾਰ, ਪਤਾ ਹੋਊਗਾ ਵੀ ਹਾਂ ਇਹ ਮੋਹ ਦੀ ਤੰਦ ਕਿੱਡੀ ਗੂੜ੍ਹੀ ਹੁੰਦੀ ਹੈ। ਜਦੋਂ ਬੰਦਾ ਆਪਦਾ ਜਵਾਕ ਆਪਦੇ ਗਲ ਨਾਲੋਂ ਲਾਹ ਕੇ ਆਪਦੀ ਘਰਵਾਲੀ ਨੂੰ ਫੜਾ ਰਿਹਾ ਨਾ ਬਾਈ, ਤਾਂ ਉਸ ਬੰਦੇ ਦਾ ਚਿਹਰਾ ਦੇਖੋ, ਸਭ ਖਤਮ ਹੋ ਗਿਆ ਉਹਦੇ ਲਈ। ਉਹਦਾ ਯਾਰ ਕਾਲਜਾ ਬੰਦੇ ਦਾ ਪਾਟ ਚੁੱਕਿਆ ਸੀ ਉਸ ਬੰਦੇ ਦਾ। ਬਸ ਉਹ ਚਿਹਰੇ ਤੋਂ ਚੁੱਪ ਸੀਗਾ, ਪਰ ਉਹਦੇ ਅੰਦਰ ਜਿਹੜੀਆਂ ਧਾਹਾਂ ਨਿਕਲ ਰਹੀਆਂ ਸੀ ਨਾ ਬਾਈ, ਉਹ ਸ਼ਾਇਦ ਉਹੀ ਬੰਦੇ ਮਹਿਸੂਸ ਕਰ ਸਕਦੇ ਆ ਜਿਨ੍ਹਾਂ ਦੇ ਛੋਟੇ-ਛੋਟੇ ਜਵਾਕ ਆ। ਤੇ ਜਿਹੜਾ ਉਸ ਜਵਾਕ ਦਾ ਦਾਦਾ, ਉਹ ਥਾਣੇ ਵਿੱਚ ਧਾਹਾਂ ਮਾਰ-ਮਾਰ ਕੇ ਰੋਇਆ। ਤੇ ਜਿਹੜੀ ਆਹ ਕੁੜੀ ਸੀ ਸੋਹਣਪ੍ਰੀਤ, ਜਾਣੀ ਕਿ ਬਾਈ ਦੀ ਘਰ ਵਾਲੀ, ਉਹ ਦੰਦ ਵੇਖੋ ਕਿਵੇਂ ਕੱਢਦੀ ਪਈ। ਉਹਨੂੰ ਐ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਵੇਂ ਮੈਂ ਆਜ਼ਾਦ ਹੋ ਗਈ ਆ, ਹੁਣ ਮੈਂ ਆਪਦੀ ਜ਼ਿੰਦਗੀ ਆਪਦੇ ਹਿਸਾਬ ਨਾਲ ਜਿਉਣੀ ਆ। ਸ਼ਾਇਦ ਕਿਤੇ ਹੋਰ ਵਿਆਹ ਕਰਾਉਣ ਦੀ ਤਮੰਨਾ ਹੋਵੇ ਜਿਹੜੀ ਇੰਨੀ ਖੁਸ਼ੀ ਚਿਹਰੇ ਤੇ ਝਲਕ ਰਹੀ ਹੈ। ਤੇ ਜਿਹੜੇ ਕੁੜੀ ਦੇ ਵਾਲੇ ਆ, ਉਹ ਵੀ ਖੁਸ਼ ਆ ਪੂਰੇ, ਉਹਨਾਂ ਨੂੰ ਕੋਈ ਗਮ ਨਹੀਂ, ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਜਵਾਕ ਉਹ ਤਾਂ ਨਾਲ ਲੈ ਗਏ ਕਿਉਂਕਿ ਕੁਛ ਤਾਂ ਕਾਨੂੰਨ ਉਹੋ ਜਿਹੇ ਆ ਤੇ ਕੁਛ ਉਹਨਾਂ ਨੂੰ ਐ ਸੀਗਾ ਵੀ ਜਵਾਕ ਲਿਜਾਣਾ ਲਾਜ਼ਮੀ ਆ, ਤਾਂ ਹੀ ਅੱਧੀ ਪ੍ਰਾਪਰਟੀ ਸਾਨੂੰ ਮਿਲੂਗੀ। ਹੁਣ ਅੱਧੀ ਪ੍ਰਾਪਰਟੀ ਵੀ ਬਾਈ ਦੀ ਘਰ ਵਾਲੀ ਨੇ ਲੈ ਜਾਣੀ ਆ, ਤੇ ਜਿਹੜਾ ਜਿਗਰ ਦਾ ਟੋਟਾ ਬਾਈ ਦੇ ਕਾਲਜੇ ਨਾਲੋਂ ਤੋੜ ਕੇ ਲੈ ਗਈ, ਉਹਦਾ ਦੁੱਖ ਸ਼ਾਇਦ ਬਾਈ ਸਾਰੀ ਉਮਰ ਨਹੀਂ ਭੁੱਲ ਸਕਦਾ। ਇੱਕ ਕੌੜਾ ਸੱਚ ਦੱਸਾਂ ਵੀ, ਇੱਕ ਕੌੜਾ ਸੱਚ, ਅੱਜ ਦੇ ਟਾਈਮ ਦੇ ਵਿੱਚ ਅੰਮ੍ਰਿਤਧਾਰੀ ਮੁੰਡੇ ਨੂੰ, ਜਿਹਨੇ ਸਿਰ ਤੇ ਪੱਗ ਬੰਨੀ ਹੋਵੇ, ਦਾੜਾ ਰੱਖਿਆ ਹੋਵੇ, ਅੰਮ੍ਰਿਤ ਛਕਿਆ ਹੋਵੇ, ਅੱਜ ਕੱਲ੍ਹ ਦੀਆਂ ਕੁੜੀਆਂ ਇਹੋ ਜਿਹੇ ਮੁੰਡਿਆਂ ਨੂੰ ਬਹੁਤ ਘੱਟ ਪਸੰਦ ਕਰਦੀਆਂ ਨੇ। ਕੋਈ ਮਾਂ ਦੀਆਂ ਵਿਰਲੀਆਂ ਸ਼ੇਰਨੀਆਂ ਹੋਣਗੀਆਂ ਦਸ ਪਰਸੈਂਟ ਸੌ ਦੇ ਵਿੱਚੋਂ, ਜਿਹੜੀਆਂ ਕੀ ਚਾਹੁੰਦੀਆਂ ਨੇ ਸਾਡਾ ਘਰ ਵਾਲਾ ਅੰਮ੍ਰਿਤਧਾਰੀ ਹੋਵੇ, ਨਹੀਂ ਤੇ ਬਾਹਲੀਆਂ ਕੁੜੀਆਂ ਚਾਹੁੰਦੀਆਂ ਨੇ ਸਾਡਾ ਘਰ ਵਾਲਾ ਮੋਨਾ ਘੋਨਾ ਹੋਵੇ, ਠੀਕ ਹੈ, ਕੰਨਾਂ 'ਚ ਨੱਤੀਆਂ ਪਾਈਆਂ ਹੁਣ, ਪੂਰਾ ਰਾਂਝਾ ਬਣਿਆ ਹੋਵੇ। ਸ਼ਾਇਦ ਇਹ ਵੀ ਤਲਾਕ ਇਸੇ ਕਾਰਨ ਕਰਕੇ ਹੋਇਆ ਲੱਗਦਾ, ਕਿਉਂਕਿ ਜਿਹੜੀ ਘਰ ਵਾਲੀ ਆ ਉਹਦੇ ਮੂੰਹ ਤੇ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਉਹ ਦੰਦ ਕੱਢਦੀ ਆ, ਉਹ ਬੜੇ ਚਾਵਾਂ ਨਾਲ ਜਵਾਕ ਨੂੰ ਝੋਲੀ 'ਚ ਪਾ ਕੇ ਤੇ ਐਂ ਥਾਣੇ 'ਚੋਂ ਮਿੰਟ ਚੁਟਕੀ ਮਾਰ ਕੇ ਫੁਰ ਹੋ ਜਾਂਦੀ ਆ। ਤੇ ਜਦੋਂ ਬਾਈ ਨੇ ਆਪਦਾ ਜਵਾਕ ਲਾਹ ਕੇ ਘਰ ਵਾਲੀ ਨੂੰ ਫੜਾਤਾ, ਬਾਈ ਦੇ ਚਿਹਰੇ ਤੇ ਜਿਹੜਾ ਗਮ ਸੀ ਨਾ ਬਾਈ, ਉਹ ਉਹੀ ਬੰਦੇ ਮਹਿਸੂਸ ਕਰ ਸਕਦੇ ਆ ਜਿਨ੍ਹਾਂ ਕੋਲੇ ਛੋਟੇ ਛੋਟੇ ਜਵਾਕ ਹੈਗੇ ਆ। ਉਹ ਬੰਦਾ ਅੰਦਰੋਂ ਚੂਰੋ ਚੂਰ ਹੋ ਗਿਆ ਯਾਰ, ਉਹ ਬੰਦਾ ਖਤਮ ਹੋ ਗਿਆ, ਉਹਦੀ ਦੁਨੀਆ ਖਤਮ ਹੋ ਗਈ। ਕੀ ਪਤਾ ਰਾਤ ਨੂੰ ਇਕੱਲਾ ਬਹਿ ਕੇ ਕਿੰਨੀਆਂ ਧਾਹਾਂ ਮਾਰ ਮਾਰ ਕੇ ਰੋਇਆ ਹੋਊਗਾ ਯਾਰ। ਤੇ ਉਸ ਜਵਾਕ ਦਾ ਦਾਦਾ, ਬਾਈ ਗੁਰਲਾਲ ਦਾ ਪਿਓ, ਧਾਹਾਂ ਮਾਰ ਮਾਰ ਥਾਣੇ 'ਚ ਰੋਇਆ। ਤੇ ਜਿਹੜਾ ਇਹ ਪਰਚਾ ਪਵਾਇਆ ਦਾਜ ਵਾਲਾ, ਕੁੱਟਮਾਰ ਵਾਲਾ, ਇਹ ਤਾਂ ਬਿਲਕੁਲ ਹੀ ਝੂਠਾ ਬਈ, ਬਿਲਕੁਲ ਹੀ ਝੂਠਾ। ਜਿਹੜੇ ਦਾਜ ਮੰਗਦੇ ਹੋਣ ਨਾ, ਜਿਹੜੇ ਕੁੱਟਦੇ ਮਾਰਦੇ ਹੋਣ, ਉਹ ਥਾਣਿਆਂ 'ਚ ਧਾਹਾਂ ਮਾਰ ਮਾਰ ਕੇ ਨਹੀਂ ਰੋਂਦੇ, ਉਹ ਮੁੱਛਾਂ ਨੂੰ ਵੱਟ ਦਿੰਦੇ ਆ ਬਹਿ ਬਹਿ ਕੇ ਅਗਲੇ। ਨਾਲੇ ਬਾਈ ਦਾ ਚਿਹਰਾ ਦੱਸ ਰਿਹਾ ਕਿ ਯਾਰ ਇਹ ਭਲਾ ਮਾਨਸ ਇਨਸਾਨ ਅੱਜ ਲੁੱਟਿਆ ਗਿਆ, ਅੱਜ ਠੱਗਿਆ ਗਿਆ, ਇਹਦੀ ਦੁਨੀਆ ਉਜਾੜਤੀ ਇਸ ਘਰ ਵਾਲੀ ਨੇ ਇਹਦੀ ਨੇ। ਕਿਉਂਕਿ ਹਰੇਕ ਔਰਤ ਦੇ ਹੱਥ 'ਚ ਮੋਬਾਈਲ ਆ, ਪਤਾ ਨਹੀਂ ਕਿਹਦੀਆਂ ਕਿੱਥੇ ਤਾਰਾਂ ਜੁੜ ਜਾਂਦੀਆਂ ਨੇ, ਕਿਵੇਂ ਕੀ ਹੋ ਜਾਂਦਾ। ਕੀ ਪਤਾ ਹੁਣ ਕਿਤੇ ਹੋਰ ਵਿਆਹ ਕਰਾਉਣ ਨੂੰ ਫਿਰਦੀ ਹੋਵੇ, ਕੋਈ ਹੋਰ ਰਾਂਝਾ ਰੱਖਿਆ ਹੋਵੇ। ਮਸਲਾ ਤਾਂ ਕੁਝ ਇਹੋ ਜਿਹਾ ਲੱਗਦਾ, ਕਿਉਂਕਿ ਜੇ ਕੁੱਟਮਾਰ ਹੁੰਦੀ ਹੁੰਦੀ, ਤਲਾਕ ਮੰਗਦੀ ਹੁੰਦੀ ਤਾਂ ਭੱਜ ਕਿਸੇ ਦੀ ਪੇਕੇ ਚਲੀ ਜਾਂਦੀ ਬੱਸ ਚੜ੍ਹ ਕੇ। ਇਹ ਅੱਠ ਦਿਨ ਕਿੱਥੇ ਰਹੀ ਆ, ਅੱਠ ਦਿਨ ਕਿਹਦੇ ਨਾਲ ਰਹੀ ਆ, ਕਿੱਥੇ ਰਹੀ ਆ, ਕਿਵੇਂ ਰਹੀ ਆ, ਗੱਲ ਸੋਚਣ ਵਾਲੀ ਇਹ ਆ। ਇੱਥੋਂ ਗੱਲ ਸਾਫ਼ ਹੁੰਦੀ ਆ ਕਿ ਇਹਨੇ ਕੋਈ ਆਪਦਾ ਆਸ਼ਕ ਪੱਠਾ ਰੱਖਿਆ ਹੋਇਆ, ਉਹਦੇ ਨਾਲ ਵਿਆਹ ਕਰਾਉਣ ਨੂੰ ਫਿਰਦੀ ਆ, ਉਹਦੇ ਪਿੱਛੇ ਇਸ ਜਨਾਨੀ ਨੇ ਆਪਦਾ ਘਰ ਪੱਟਤਾ। ਤੇ ਆ ਸ਼ਰੀਫ ਇਨਸਾਨ ਗੁਰਲਾਲ ਸਿੰਘ, ਅੰਮ੍ਰਿਤਧਾਰੀ ਮੁੰਡਾ, ਅੱਜ ਰੋਲ ਕੇ ਧਰਤਾ, ਜ਼ਿੰਦਗੀ ਉਹਦੀ ਬਰਬਾਦ ਕਰਕੇ ਸੁੱਟਤੀ ਜਨਾਨੀ ਨੇ। ਹੁਣ ਮਾਂ ਪਿਓ ਵੀ ਆਪਦੀ ਧੀ ਨਾਲ ਰਲ ਗਿਆ, ਉਹਨਾਂ ਨੇ ਬੜੀ ਚਾਈਂ ਚਾਈਂ ਤਲਾਕ ਲਿਆ ਕਿ ਸਾਡੀ ਕੁੜੀ ਨੇ ਤਲਾਕ ਲੈ ਲਿਆ, ਕੋਈ ਗੱਲ ਨਹੀਂ।
ਹੁਣ ਅੱਧੀ ਪ੍ਰਾਪਰਟੀ ਬਾਈ ਦੀ ਜਾਊਗੀ ਤੇ ਜਿਗਰ ਦਾ ਟੋਟਾ ਵੀ ਚਲਾ ਗਿਆ। ਪਰ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਪਰਿਵਾਰ ਫਿਰ ਦੁਬਾਰਾ ਇਕੱਠਾ ਹੋ ਜੇ, ਪਰ ਹੋ ਨਹੀਂ ਸਕਦਾ, ਕਿਉਂਕਿ ਜਿੱਥੇ ਕਿਸੇ ਤੀਜੇ ਇਨਸਾਨ ਦੀ ਥਾਂ ਬਣ ਜਾਂਦੀ ਹੈ ਨਾ, ਫਿਰ ਫਿਰ ਦੋਨਾਂ ਜੀਆਂ ਵਿੱਚ ਪਾੜਾ ਪੈਣਾ ਲਾਜ਼ਮੀ ਹੋ ਜਾਂਦਾ। ਹੁਣ ਮੈਂ ਇਹ ਗੱਲ ਤਾਂ ਕਹਿ ਰਿਹਾ ਕਿ ਇਹ ਮਸਲਾ ਇਸ਼ਕ ਮੁਸ਼ਕ ਦਾ ਲੱਗਦਾ, ਕਿਉਂਕਿ ਅੱਠ ਦਿਨ ਘਰੋਂ ਫਰਾਰ ਰਹੀ ਆ, ਪੰਜਾਬ ਦੇ ਕਿਸੇ ਗੁਰੂ ਘਰ ਦੇ ਬਾਹਰ ਖੜੀ ਮਿਲੀ ਆ ਪੁਲਿਸ ਨੂੰ। ਅੱਠ ਦਿਨ ਕਿਹਦੇ ਨਾਲ ਰਹੀ ਆ, ਕਿਵੇਂ ਰਹੀ ਆ, ਗੱਲ ਤਾਂ ਇਹ ਵੀ ਖੜੀ ਹੁੰਦੀ ਹੈ ਨਾ, ਸਵਾਲ ਤਾਂ ਇਹ ਵੀ ਖੜਾ ਹੁੰਦਾ ਨਾ, ਕਿਉਂਕਿ ਜੇ ਕੁੱਟਮਾਰ ਹੁੰਦੀ, ਦਾਜ ਦੀ ਮੰਗ ਹੁੰਦੀ, ਤਾਂ ਫੇਰ ਸਿੱਧੀ ਪੇਕਿਆਂ ਤੇ ਜਾਂਦੀ। ਬਾਕੀ ਇਸ ਵੀਡੀਓ ਨੇ ਦਿਲ ਨੂੰ ਝੰਜੋੜ ਕੇ ਰੱਖਤਾ। ਬਾਈ ਨਾਲ ਬਹੁਤ ਮਾੜਾ ਹੋਇਆ, ਜ਼ਿੰਦਗੀ ਤਬਾਹ ਹੋ ਗਈ ਵਿਚਾਰੇ ਦੀ। ਕੱਲਾ ਬਹਿ ਕੇ ਪਤਾ ਨਹੀਂ ਕਿੰਨਾ ਕੁ ਧਾਹਾਂ ਮਾਰ-ਮਾਰ ਬੰਦਾ ਰੋਂਦਾ ਹੋਊਗਾ, ਕਿਉਂਕਿ ਜਿਗਰ ਦੇ ਟੋਟੇ ਕਾਲਜੇ ਨਾਲੋਂ ਲਾਹ ਕੇ ਕਿਸੇ ਦੇ ਝੋਲੀ ਪਾਉਣੇ ਬਹੁਤ ਔਖੇ ਹੁੰਦੇ ਆ, ਬਹੁਤ ਹੀ ਔਖੇ ਹੁੰਦੇ ਆ ਯਾਰ। ਬਾਕੀ ਇਸ ਦਾ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਬਾਈ ਨੂੰ ਵਾਹਿਗੁਰੂ ਬਲ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਬਹੁਤ ਮਾੜਾ ਹੋਇਆ ਯਾਰ, ਨਹੀਂ ਸੀ ਹੋਣਾ ਚਾਹੀਦਾ। ਬਾਕੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਬਹੁਤ ਸਾਰੀਆਂ ਔਰਤਾਂ ਵਿਆਹ ਤੋਂ ਬਾਅਦ ਮੈਨੂੰ ਪਤਾ ਬਾਹਰ ਮੂੰਹ ਮਾਰਨੋਂ ਨਹੀਂ ਹਟਦੀਆਂ, ਨਿੱਕੇ ਨਿੱਕੇ ਜਵਾਕਾਂ ਦੀ ਜ਼ਿੰਦਗੀ ਰੋਲ ਕੇ ਸਿੱਟ ਦਿੰਦੀਆਂ ਨੇ, ਕਿਉਂਕਿ ਬਾਹਲੀਆਂ ਔਰਤਾਂ ਦੇ ਦਿਮਾਗ ਨੂੰ ਇਸ਼ਕ ਚੜਿਆ ਹੁੰਦਾ, ਫਿਰ ਜਵਾਕ ਜੱਲੇ ਬਾਰੇ ਨਹੀਂ ਸੋਚਦੀਆਂ। ਪਰ ਆਹ ਵੀਡੀਓ ਦੇਖ ਕੇ ਸ਼ਾਇਦ ਕੁਝ ਕੁ ਔਰਤਾਂ ਸਿਆਣੀਆਂ ਹੋ ਜਾਣ ਜਾਂ ਕੁਝ ਕੁ ਬੰਦੇ ਸਿਆਣੇ ਹੋ ਜਾਣ। ਤਲਾਕ ਕਦੇ ਨਾ ਲਿਆ ਜੇ, ਜਵਾਕ ਰੁਲ ਜਾਂਦੇ ਆ, ਜ਼ਿੰਦਗੀਆਂ ਤਬਾਹ ਹੋ ਜਾਂਦੀਆਂ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲੇ ਤਾਂ ਮਾਫੀ ਚਾਹੁੰਦੇ ਆ, ਜਿਉਂਦੇ ਵੱਸਦੇ ਰਹੋ।